ਜਿਹੜਾ ਫਲੈਸ਼ ਦੀ ਪਿਛਲੀ ਸ਼ੀਟ ਨਹੀਂ ਹੁੰਦੀ, ਉਹ 'ਚੋਂ ਪਾਣੀ ਪੀਤਾ ਜੀ। ਕਿਹਦੇ ਕਾਰਨ? ਏਜੰਟ ਦੇ ਕਾਰਨ, ਜਿਹਨੇ ਪੇਮੈਂਟ ਨਹੀਂ ਕੀਤੀ ਸਾਡੀ। ਪੂਰਾ ਸਾਨੂੰ ਅੱਠ ਨੌਂ ਦਿਨ ਕੁੱਟਿਆ ਲਗਾਤਾਰ, ਅੱਠ ਨੌਂ ਦਿਨ। ਕਿਹਦੇ ਕਾਰਨ? ਸਾਡੀ ਪੇਮੈਂਟ ਕਲੀਅਰ ਨਹੀਂ ਹੋਈ। ਹੁਣ ਮੈਂ ਪੰਦਰਾਂ ਦਿਨਾਂ ਦੀ ਗੱਲ ਕਰਕੇ ਤੁਰਿਆ, ਮੈਨੂੰ ਦੋ ਮਹੀਨੇ ਲੱਗ ਗਏ। ਵੋਟਾਂ ਤੋਂ ਪਹਿਲਾਂ ਮੈਂ ਟੱਪਣ ਜਾਣ ਦਿਆਂ ਵਾਂ, ਜੇ ਮੈਂ ਵੋਟਾਂ ਤੋਂ ਬਾਹਰ ਟੱਪੂ ਤਾਂ ਮੇਰਾ ਇਹੀ ਹਾਲ ਹੋਣਾ। ਫਿਰ ਮੈਨੂੰ ਜਦੋਂ ਮੈਂ ਫਸਿਆ, ਘਰਦਿਆਂ ਨੂੰ ਮੈਂ ਕਿਹਾ ਪੈਸੇ ਦਿਓ, ਮੈਨੂੰ ਨਹੀਂ ਪਤਾ, ਮੈਨੂੰ ਇੱਥੋਂ ਕਢਵਾਓ, ਮੈਂ ਮਰ ਜਾਣਾ, ਮੈਨੂੰ ਨਹੀਂ ਪਤਾ। ਮੈਨੂੰ ਬਹੁਤ ਟਾਰਗੇਟ ਕਰਦੇ, ਰੋਜ਼ ਕੁੱਟਦੇ ਆ, ਗੰਨ ਮੇਰੇ ਮੱਥੇ 'ਤੇ ਹੁੰਦੀ ਆ, ਮੇਰੀ ਵੀਡੀਓ ਬਣਦੀ, ਰੋਜ਼ ਬਣਦੀ ਮੇਰੀ ਵੀਡੀਓ, ਮੈਨੂੰ ਕਢਵਾਓ। ਘਰਦਿਆਂ ਨੇ ਔਖੇ ਸੌਖੇ ਹੋ ਕੇ ਨਵਾਂ ਏਜੰਟ ਕੀਤਾ, ਨਵਾਂ ਡੌਂਕਰ ਕੀਤਾ, ਫਿਰ ਮੈਂ ਉੱਥੋਂ ਨਿਕਲਿਆ। ਕਿਉਂ ਨਿਕਲਿਆ? ਫਿਰ ਉਹ ਬੰਦੇ ਨੂੰ, ਵੱਡੇ ਮਾਫੀਆ ਨੂੰ ਫੋਨ ਲਾਇਆ ਨਵੇਂ ਏਜੰਟ ਡੌਂਕਰ ਨੇ ਕਿ ਆਹ ਬੰਦਾ ਵੇਖ ਕਿੱਥੇ ਆ। ਉਹਨੇ ਕੀਤਾ, ਸਾਡੀ ਪੁੱਛ-ਦੱਛ ਕੀਤੀ ਕਿ ਆਹ ਬੰਦੇ ਇੱਥੇ ਫਸੇ ਪਏ। ਉਹਨੇ ਫਿਰ ਗੱਲ ਕੀਤੀ ਮੇਰੇ ਨਾਲ, ਕਹਿੰਦਾ ਆਹ ਚੱਕਰ ਆ ਤੇ ਤੁਸੀਂ ਪੈਸੇ ਦਿਓ, ਇੱਕ ਜਣਾ ਪੈਂਤੀ ਸੌ ਯੂਰੋ ਡਾਲਰ ਦਿਓ ਤੇ ਤੁਹਾਨੂੰ ਫੇਰ ਕੱਢਿਆ ਜਾਊਗਾ। ਬਾਰਡਰ 'ਤੇ ਅਸੀਂ ਫੜੇ ਗਏ, ਟੱਪੇ ਬਾਰਡਰ, ਬਾਰਡਰ ਫੜੇ ਗਏ, ਸਾਨੂੰ ਨਹੀਂ ਪਤਾ। ਕਹਿੰਦੇ ਇੱਥੋਂ ਬੰਦੇ ਰਿਲੀਜ਼ ਹੁੰਦੇ ਆ, ਰਿਲੀਜ਼ ਨਹੀਂ ਸਾਨੂੰ ਕੀਤਾ ਗਿਆ, ਨਾ ਸਾਡੇ ਬਿਆਨ ਹੋਏ ਆ, ਨਾ ਸਾਡੀ ਸੁਣਵਾਈ ਹੋਈ, ਕੁਛ ਕੋਈ ਗੱਲ ਨਹੀਂ ਹੋਈ, ਸਿੱਧਾ ਸਾਨੂੰ Deport ਮਾਰਿਆ।
America ਤੋਂ ਇੱਕ ਸੌ ਚਾਰ ਭਾਰਤੀ Deport ਕੀਤੇ ਗਏ ਨੇ। ਉੱਥੇ ਹੀ ਚੋਲਾ ਸਾਹਿਬ ਦਾ ਇੱਕ ਨੌਜਵਾਨ ਮਨਦੀਪ ਸਿੰਘ ਵੀ ਵਾਪਸ ਜਿਹੜਾ ਹੈ Deport ਕੀਤਾ ਗਿਆ ਹੈ, ਜਿਸਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਦੋ ਸਾਲ ਪਹਿਲਾਂ ਸਪੇਨ ਗਿਆ ਸੀ ਅਤੇ ਸਪੇਨ ਤੋਂ ਉਸਨੇ ਆਪਣੇ ਹੀ ਪਿੰਡ ਦੇ ਏਜੰਟ ਨਾਲ America ਜਾਣ ਲਈ ਗੱਲ ਕੀਤੀ ਸੀ, ਜਿਸ ਤੋਂ ਬਾਅਦ ਏਜੰਟ ਵੱਲੋਂ ਬਾਈ ਲੱਖ ਰੁਪਏ ਲਏ ਗਏ ਸਨ ਅਤੇ ਪੈਸੇ ਲੈਣ ਦੇ ਬਾਵਜੂਦ ਉਕਤ ਏਜੰਟ ਵੱਲੋਂ ਉਸ ਨੂੰ ਦੋ ਮਹੀਨਿਆਂ ਤੋਂ ਵੱਧ ਸਮੇਂ ਲਈ ਖਰਾਬ ਕੀਤਾ ਗਿਆ। ਮਨਦੀਪ ਸਿੰਘ ਨੇ ਦੱਸਿਆ ਕਿ ਏਜੰਟ ਵੱਲੋਂ ਅੱਗੇ ਡੌਂਕਰਾਂ ਨੂੰ ਪੈਸੇ ਨਾ ਦੇਣ ਕਾਰਨ ਡੌਂਕਰਾਂ ਵੱਲੋਂ ਉਸ ਨੂੰ ਕੈਦ ਰੱਖ ਕੇ ਉਸ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਸੀ। ਇੱਥੋਂ ਤੱਕ ਕਿ ਡਾਕਟਰਾਂ ਵੱਲੋਂ ਉਸ ਨੂੰ ਖਾਣਾ ਤੱਕ ਨਹੀਂ ਦਿੱਤਾ ਗਿਆ ਅਤੇ ਮਜਬੂਰੀ ਵਸ ਉਸ ਨੂੰ ਕਈ ਵਾਰ ਫਲੱਸ਼ ਵਾਲੀ ਟੈਂਕੀ ਦਾ ਪਾਣੀ ਤੱਕ ਪੀਣਾ ਪਿਆ। ਹੋਰ ਕਿਹੜੇ-ਕਿਹੜੇ ਤਸ਼ੱਦਦ ਇਸ ਨੂੰ ਝੱਲਣੇ ਪਏ ਨੇ, ਕਿਹੜੇ-ਕਿਹੜੇ ਤਸੀਹੇ ਇਸ ਨੂੰ ਝੱਲਣੇ ਪਏ ਨੇ, ਆਓ ਇਸ ਦੀ ਜ਼ੁਬਾਨੀ ਹੀ ਸੁਣਾਉਂਦੇ ਹਾਂ।
ਇੱਕ ਡੌਂਕਰ ਦੇ ਬੰਦੇ ਸੀ ਹਨਾ, ਸਾਡੀਆਂ ਨੌ ਜਣੀਆਂ ਦੇ ਫੋਟੋਆਂ ਆਈਆਂ, ਸਾਨੂੰ ਨੌ ਜਣਿਆਂ ਨੂੰ ਕੱਢਿਆ, ਰੂਮ 'ਚ ਸੁੱਟਤਾ। ਠੀਕ ਹੈ ਜੀ। ਜਿਹੜੇ ਦੂਜੇ ਬੰ ਡੌਂਕਰਾਂ ਦੇ ਬੰਦੇ ਉਹ ਸਾਰੇ ਚੱਲ ਗਏ, ਬਾਰਡਰ ਕ੍ਰੋਸ ਕਰ ਗਏ। ਮਹੀਨਾ ਪਹਿਲਾਂ ਦੀ ਗੱਲ, ਜਿੱਦਣ ਮੈਂ ਤੁਰਿਆ ਹੁਣ ਤੇ ਹੁਣ ਆਏ ਤੋਂ ਮਹੀਨਾ ਪਹਿਲਾਂ ਦੀ ਗੱਲ ਜੀ। ਠੀਕ ਹੈ ਜੀ। ਮੈਂ ਉੱਥੇ ਫਸ ਗਿਆ। ਮੈਨੂੰ ਉੱਥੇ ਜਾ ਕੇ ਸਾਨੂੰ ਤਿੰਨਾਂ ਨੂੰ ਪਹਿਲੇ ਦਿਨ ਕੱਖ ਰੋਟੀ ਨਹੀਂ ਦਿੱਤੀ ਗਈ। ਅਸੀਂ ਕਿਹਾ ਕੋਈ ਚੱਕਰ ਨਹੀਂ, ਅਸੀਂ ਪੇਮੈਂਟ ਕਰੀਤੀ, ਆਪਦਾ ਕਾਰਡ ਮਾਰਿਆ, ਪੇਮੈਂਟ ਰੋਟੀ ਕਰਾਈ, ਆਰਡਰ ਕਰਾਈ, ਹੋਟਲ 'ਚੋਂ ਫੜੀ ਅਸੀਂ ਰੋਟੀ। ਸ਼ਾਮੀ ਆਏ ਤਿੰਨ ਜਣੇ ਗੱਡੀ ਦੇ, ਇੱਕ ਜਣੇ ਨੇ ਫੋਨ ਫੜਿਆ, ਇੱਕ ਨੇ ਪਿਸਟਲ ਫੜਿਆ, ਇੱਕ ਜਣਾ ਸਾਨੂੰ ਕੁੱਟਣ ਦਿਆ।
ਸਾਡੀ ਵੀਡੀਓ ਬਣਾ ਕੇ ਪਾਈ ਗਈ, ਸਾਨੂੰ ਕਾਲ ਲਾਈ, ਸਾਰਿਆਂ ਦੇ ਫੋਨ ਖੋਹੇ ਗਏ, ਪਾਸਪੋਰਟ ਖੋਹੇ ਗਏ, ਪੈਸੇ ਕੱਢੇ ਗਏ, ਸਾਰਾ ਕੁਝ, ਚੈਨੀਆਂ ਲਾਹੀਆਂ ਗਈਆਂ, ਜੋ ਜੋ ਕੀਮਤੀ ਸਮਾਨ ਸੀ ਸਾਰਾ ਕੁਝ ਰੱਖਿਆ। ਅਸੀਂ ਫੋਨ ਲਾਇਆ, ਕਹਿੰਦਾ ਤੁਹਾਡੇ ਕੋਲ ਇੱਕ ਟਾਈਮ ਆ, ਆਪਦੇ ਬੌਸ ਨੂੰ ਫੋਨ ਲਾਓ ਤੇ ਪੈਸੇ ਪੇਮੈਂਟ ਕਰਵਾਓ। ਮੈਂ ਹੀ ਫੋਨ ਲਾਇਆ, ਕਹਿੰਦਾ ਕੋਈ ਮਸਲਾ ਨਹੀਂ, ਤੁਹਾਡੀ ਪੇਮੈਂਟ ਕਰਵਾ ਕਰਵਾ ਦਿੰਦਾ, ਤੁਸੀਂ ਕੱਲ੍ਹ ਨੂੰ ਬਾਰਡਰ ਟੱਪੋਗੇ। ਅਸੀਂ ਠੀਕ ਹੈ ਜੀ। ਰਾਤ ਸੁਲਾਹ ਹੋਈ, ਸਾਨੂੰ ਕੁੱਟ ਫੇਰੀ ਉੱਦਣ ਰਾਤ ਸਾਨੂੰ ਫਿਰੀ ਨਹੀਂ, ਫੋਨ ਵੀ ਨਹੀਂ ਦਿੱਤੇ ਗਏ, ਫੋਨ ਕੱਖ ਨਹੀਂ ਦਿੱਤਾ ਗਿਆ। ਅਸੀਂ ਉੱਦਣ ਰਾਤ ਰਹੇ, ਸਾਨੂੰ ਅਗਲੇ ਦਿਨ ਰੋਟੀ ਨਹੀਂ ਮਿਲੀ। ਸਾਡੇ ਕੋਲ ਵੀ ਪੈਸੇ ਹੈ ਹੀ, ਸਾਡੇ ਕੋਲ ਬਿਸਕਿਟ ਖਾਣ ਜੋਗੇ ਕੁਛ ਹੈ ਹੀ ਸਮਾਨ ਖਾ ਕੇ ਅਸੀਂ ਪਾਣੀ ਪੀ ਕੇ ਉਹਦੇ ਨਾਲ ਗੁਜ਼ਾਰਾ ਕੀਤਾ। ਠੀਕ ਹੈ ਜੀ। ਉਹਦੇ ਨਾਲ ਗੁਜ਼ਾਰਾ ਕਰਕੇ ਸਾਨੂੰ ਕਹਿੰਦਾ ਫੋਨ ਲਾਓ, ਬੌਸ ਦਾ ਫੋਨ ਨਹੀਂ ਆਇਆ, ਕੁਛ ਨਹੀਂ ਆਇਆ ਸਾਡੇ ਦਾ। ਉਹਨਾਂ ਨੇ ਸਾਨੂੰ ਆਣ ਕੇ ਫੇਰ ਕੁੱਟਿਆ ਪੂਰਾ, ਸਾਨੂੰ ਅੱਠ ਨੌ ਦਿਨ ਕੁੱਟਿਆ ਲਗਾਤਾਰ, ਅੱਠ ਨੌ ਦਿਨ। ਕਿਹਦੇ ਕਾਰਨ? ਸਾਡੀ ਪੇਮੈਂਟ ਕਲੀਅਰ ਨਹੀਂ ਹੋਈ। ਪੇਮੈਂਟ ਕਲੀਅਰ ਨਹੀਂ ਹੋਈ। ਮੈਂ ਅੰਦਰੋਂ ਮੈਨੂੰ ਸੱਤਾਂ ਦਿਨਾਂ ਬਾਅਦ ਫੋਨ ਦਿੱਤਾ ਗਿਆ। ਅੰਦਰੋਂ ਅਸੀਂ ਫੋਨ ਲਾਇਆ, ਮੈਂ ਕਿਹਾ ਮੈਨੂੰ ਮੈਨੂੰ ਕਢਵਾਓ, ਮੈਂ ਮਰ ਜਾਣਾ ਇੱਥੇ, ਮੈਂ ਮੈਨੂੰ ਕਢਵਾਓ ਇੱਥੋਂ, ਮੈਨੂੰ ਨਹੀਂ ਪਤਾ, ਘਰੋਂ ਪੈਸੇ ਪਾਓ, ਜਿੱਥੋਂ ਮਰਜ਼ੀ ਪਾਓ, ਮੈਨੂੰ ਕਢਵਾਓ, ਕਢਵਾਓ ਇੱਥੋਂ। ਠੀਕ ਹੈ ਜੀ। ਉਹਨਾਂ ਨੇ ਮੈਨੂੰ, ਮੇਰੇ ਘਰ ਦੇ ਵੀ ਦੁਖੀ ਮੇਰੇ ਕਾਰਨ, ਮੈਂ ਬਹੁਤ ਦੁਖੀ ਸੀ, ਹਨਾ। ਪਤਾ ਕਿਉਂ? ਨਾ ਤਾਂ ਸਾਨੂੰ ਖਾਣ ਨੂੰ ਪਾਣੀ ਪਾਣੀ ਵੀ ਨਹੀਂ ਹੈ ਇਹ, ਜਿਹੜਾ ਫਲੈਸ਼ ਦੀ ਪਿਛਲੀ ਸ਼ੀਟ ਨਹੀਂ ਹੁੰਦੀ, ਉਹ 'ਚੋਂ ਪਾਣੀ ਪੀਤਾ ਜੀ। ਕਿਹਦੇ ਕਾਰਨ? ਏਜੰਟ ਦੇ ਕਾਰਨ, ਜਿਹਨੇ ਪੇਮੈਂਟ ਨਹੀਂ ਕੀਤੀ ਸਾਡੀ। ਡੌਂਕਰ ਨੂੰ ਫੋਨ ਲਾਇਆ, ਮਾਫੀਆ ਆਇਆ, ਮਾਫੀਆ ਆਣ ਕੇ ਗੱਲ ਕੀਤੀ, ਥੋੜ੍ਹੀ ਬਹੁਤੀ ਸਪੈਨਿਸ਼ ਹੁੰਦੀ ਆ, ਉਹਨਾਂ ਗੱਲ ਕੀਤੀ ਕਿ ਚੱਕਰ ਕੀ ਆ, ਸਾਨੂੰ ਦੱਸ। ਕਹਿੰਦਾ ਤੁਹਾਡੇ ਬੌਸ ਨੇ ਮਿਲੀਅਨ ਨਾਲ ਪੈਸੇ ਦੇਣੇ ਆ ਸਾਡੇ ਬੌਸ ਦੇ, ਡੌਂਕਰ ਨੇ। ਠੀਕ ਹੈ ਜੀ। ਅਸੀਂ ਕਿਹਾ ਜਿੰਨੇ ਮਿਲੀਅਨ ਨਾਲ ਪੈਸੇ ਦੇਣੇ, ਉਹ ਸਾਡੇ ਨੌਆਂ ਲਈ ਕਿੱਥੇ ਪੈਸੇ ਦੇਊਗਾ? ਆਹ ਮੁੰਡੇ ਜਿਹੜੇ ਨਾਲ ਦੇ ਸੀ ਛੇ ਜਣੇ, ਉਹਨਾਂ ਨੇ ਪੇਮੈਂਟ ਘਰੋਂ ਪਵਾਈ, ਆਪ ਨਿਕਲ ਗਏ। ਠੀਕ ਹੈ ਜੀ। ਮੈਂ ਤੇ ਇੱਕ ਪਾਕਿਸਤਾਨੀ ਮੁੰਡਾ ਤੇ ਇੱਕ ਯੂਪੀ ਦਾ ਮੁੰਡਾ ਸੀ, ਤਿੰਨ ਜਣੇ ਰਹਿ ਗਏ। ਠੀਕ ਹੈ ਜੀ। ਮੈਂ ਘਰੇ ਫੋਨ ਲਾਇਆ, ਮੈਂ ਜ਼ੋਰ ਲਾਇਆ, ਮੈਂ ਚੌਦਾਂ ਦਿਨ ਉੱਥੇ ਪ- ਫਸੇ ਰਹੇ ਜੀ। ਕਿਹਦੇ ਕਾਰਨ? ਏਜੰਟ ਦੇ ਕਾਰਨ। ਠੀਕ ਹੈ ਜੀ। ਹੁਣ ਦੱਸੋਗੇ ਮੈਨੂੰ, ਦੱਸੋ, ਅਸੀਂ ਪੇਮੈਂਟ ਕੀਤੀ ਹੈ। ਜੇ ਮੈਂ ਰਾਹ ਦੇ ਵਿੱਚ ਮੈਕਸੀਕੋ ਸਿਟੀ ਬੈਠਾ, ਮੈਕਸੀਕੋ ਸਿਟੀ ਬੈਠਾ, ਮੈਕਸੀਕੋ ਸਿਟੀ ਮੈਂ ਪੇਮੈਂਟ ਕਰਕੇ ਨਿਕਲਿਆ ਇਹਦੇ ਨਾਲ ਕਿ ਮੈਂ ਸੇਫ ਨਿਕਲਣਾ। ਮੈਨੂੰ ਰਾਹ ਦੇ ਵਿੱਚ ਬਹਾ ਕੇ ਚੌਂ ਜਣਿਆਂ ਦੇ ਫੋਨ ਆਏ, ਤੂੰ ਪੇਮੈਂਟ ਕਰੇਗਾ ਦੋ ਲੱਖ ਰੁਪਈਆ ਐਡਵਾਂਸ, ਤੈਨੂੰ ਫਿਰ ਕੱਢਣਾ। ਦੱਸੋ ਜੀ, ਮੈਂ ਸੇਫ ਦੀ ਗੱਲ ਕਰਕੇ ਚੱਲਿਆ, ਮੈਂ ਇੰਨੇ ਪੈਸੇ ਦਿੱਤੇ, ਮੈਨੂੰ ਛਿੱਤਰ ਕਿਹੜੀ ਗੱਲੋਂ? ਮੇਰੇ ਕੋਲ ਫੋਨ ਚੌਦਾਂ ਪ੍ਰੋ ਮੈਕਸ, ਉਹ ਖੋਹ ਲਿਆ ਜੀ। ਮੇਰੇ ਕੋਲ ਤਿੰਨ ਹਜ਼ਾਰ ਯੂਰੋ, ਪੰਜ ਸੌ ਡਾਲਰ ਜੀ, ਉਹ ਮੇਰਾ ਖੋਹ ਲਿਆ, ਚੈਨੀਆਂ ਚੂਨੀਆਂ ਸਾਰਾ ਕੁਛ ਲਵਾ ਲਿਆ ਜੀ। ਦੱਸੋ, ਪਾਸਪੋਰਟ ਮੇਰਾ ਗਿਆ, ਮੈਂ ਕਿੱਥੋਂ ਪੂਰੇ ਕਰਨੇ? ਖਰਚਾ ਲੈ ਕੇ ਮੈਂ ਚੱਲਿਆ, ਮੈਂ ਜਿਹੜੇ ਪੈਸੇ ਉਹਨੋਂ ਵੱਧ ਮੈਂ ਪੈਸੇ ਦਿੱਤੇ ਉਹਨੂੰ। ਠੀਕ ਹੈ ਜੀ। ਮੁੜ ਕੇ ਫਿਰ ਮੈਨੂੰ ਜਦੋਂ ਮੈਂ ਫਸਿਆ, ਘਰਦਿਆਂ ਨੂੰ ਮੈਂ ਕਿਹਾ ਪੈਸੇ ਦਿਓ, ਮੈਨੂੰ ਨਹੀਂ ਪਤਾ, ਮੈਨੂੰ ਇੱਥੋਂ ਕਢਵਾਓ, ਮੈਂ ਮਰ ਜਾਣਾ, ਮੈਨੂੰ ਨਹੀਂ ਪਤਾ, ਮੈਨੂੰ ਬਹੁਤ ਟਾਰਗੇਟ ਕਰਦੇ, ਰੋਜ਼ ਕੁੱਟਦੇ ਆ, ਗੰਨ ਮੇਰੇ ਮੱਥੇ 'ਤੇ ਹੁੰਦੀ ਆ, ਮੇਰੀ ਵੀਡੀਓ ਬਣਦੀ, ਰੋਜ਼ ਬਣਦੀ ਮੇਰੀ ਵੀਡੀਓ, ਮੈਨੂੰ ਕਢਵਾਓ। ਘਰਦਿਆਂ ਨੇ ਔਖੇ ਸੌਖੇ ਹੋ ਕੇ ਨਵਾਂ ਏਜੰਟ ਕੀਤਾ, ਨਵਾਂ ਡੌਂਕਰ ਕੀਤਾ, ਫਿਰ ਮੈਂ ਉੱਥੋਂ ਨਿਕਲਿਆ। ਕਿਉਂ ਨਿਕਲਿਆ? ਫਿਰ ਉਹ ਬੰਦੇ ਨੂੰ, ਵੱਡੇ ਮਾਫੀਆ ਨੂੰ ਫੋਨ ਲਾਇਆ ਨਵੇਂ ਏਜੰਟ ਡੌਂਕਰ ਨੇ ਕਿ ਆਹ ਬੰਦਾ ਵੇਖ ਕਿੱਥੇ ਆ। ਉਹਨੇ ਕੀਤਾ, ਸਾਡੀ ਪੁੱਛ-ਦੱਛ ਕੀਤੀ ਕਿ ਆਹ ਬੰਦੇ ਇੱਥੇ ਫਸੇ ਪਏ। ਉਹਨੇ ਫਿਰ ਗੱਲ ਕੀਤੀ ਮੇਰੇ ਨਾਲ, ਕਹਿੰਦਾ ਆਹ ਚੱਕਰ ਆ ਅਤੇ ਤੁਸੀਂ ਪੈਸੇ ਦਿਓ, ਇੱਕ ਜਣਾ ਪੈਂਤੀ ਸੌ ਯੂਰੋ ਡਾਲਰ ਦਿਓ ਤੇ ਤੁਹਾਨੂੰ ਫੇਰ ਕੱਢਿਆ ਜਾਊਗਾ ਇੱਥੋਂ, ਠੀਕ ਹੈ ਜੀ। ਮੈਂ ਘਰੇ ਗੱਲ ਕੀਤੀ, ਪੈਂਤੀ ਸੌ ਰੁਪਈਆ ਮੈਨੂੰ ਨਹੀਂ ਪਤਾ, ਭਰੋ ਪੈਰ ਤੇ ਭਰੋ, ਘ- ਘਰੋਂ ਭਰੋ, ਏਜੰਟ ਨੂੰ ਵਿੱਚ ਲਓ ਹੀ ਨਾ। ਜਦੋਂ ਏਜੰਟ ਨੂੰ ਲੈਂਦੇ ਹਾਂ, ਏਜੰਟ ਇਹੀ ਗੱਲ ਕਹਿੰਦਾ ਸੀ, ਕੋਈ ਗੱਲ ਨਹੀਂ, ਤੇਰਾ ਮਸਲਾ ਕਰਨਾ। ਚੌਦਾਂ ਦਿਨ ਫਸ ਗਏ, ਮਸਲਾ ਕਿਹੜੇ ਟਾਈਮ ਹੁੰਦਾ ਹਾਲੇ, ਭਾਵੇਂ ਉਹ ਮਾਰ ਦੇਣ। ਫਿਰ ਦੂਜੀ ਗੱਲ, ਬਰਾਹੀਮ ਨੂੰ ਫੋਨ ਲਾਇਆ ਗਿਆ ਸਾਡੇ ਡੌਂਕਰ ਨੂੰ, ਮੈਂ ਸਪੈਨਿਸ਼ ਦੇ ਵਿੱਚ ਉਹਨੇ ਖੁਦ ਗੱਲ ਕੀਤੀ। ਬਰਾਹੀਮ ਕਹਿੰਦਾ ਮੈਂ ਵੱਡਾ ਉੱਥੋਂ ਦਾ ਮਾਫੀਆ, ਕਹਿੰਦਾ ਮੈਂ ਇੱਕ ਅੱਧਾ ਜਣਾ ਮਾਰ ਦੇਣਾ ਇਹ ਚੋਂ। ਤੇ ਬਰਾਹੀਮ ਨੇ ਗਾੜੀਆਂ ਕਹਿੰਦਾ ਕਹਿੰਦਾ ਨੌ ਪਾਸਾ ਨਾ ਦਾ, ਕਹਿੰਦਾ ਤੂੰ ਮਾਰ ਦੇ, ਕੋਈ ਚੱਕਰ ਨਹੀਂ, ਸਪੈਨਿਸ਼ ਚ ਬੋਲੇ। ਉਹਨੇ ਸਾਰੀ ਗੱਲ ਕਰਾਈ ਸਾਡੇ, ਕਹਿੰਦਾ ਮੈਂ ਮਾਰ ਦੇਣਾ, ਮੈਂ ਅੱਕਿਆ ਵਿਆ ਤੇਰੇ ਤੋਂ ਮਿਲੀਅਨਾਂ ਪੈਸੇ ਲੈਣੇ, ਤੂੰ ਕਹਿੰਦਾ ਦੇ ਮੇਰੇ ਪੈਸੇ। ਕਹਿੰਦਾ ਮੈਂ ਮਾਰੂੰ, ਤੈਨੂੰ ਅਕਲ ਫੇਰ ਆਉਣੀ। ਹੁਣ ਮੈਨੂੰ ਦੱਸੋ ਜੀ, ਹੁਣ ਮੈਂ ਪੰਦਰਾਂ ਦਿਨਾਂ ਦੀ ਗੱਲ ਕਰਕੇ ਤੁਰਿਆ, ਮੈਨੂੰ ਦੋ ਮਹੀਨੇ ਲੱਗ ਗਏ। ਵੋਟਾਂ ਤੋਂ ਪਹਿਲਾਂ ਮੈਂ ਟੱਪਣ ਜਾਣ ਦਿਆਂ ਵਾਂ, ਜੇ ਮੈਂ ਵੋਟਾਂ ਤੋਂ ਬਾਹਰ ਟੱਪੂ ਤੇ ਮੇਰਾ ਇਹੀ ਹਾਲ ਹੋਣਾ।
ਨਹੀਂ, ਜਦੋਂ ਐਂਟਰੀ ਹੋਈ ਉਦੋਂ ਬਾਅਦ ਐਕਸ਼ਨ ਕੀ ਉੱਥੇ ਕੀ ਹੋਇਆ?
ਐਕਸ਼ਨ ਕੁੱਖ ਨਹੀਂ ਹੋਇਆ ਜੀ। ਦੇਖੋ, ਮੈਂ ਗਿਆ ਬਾਰਡਰ ਤੇ, ਅਸੀਂ ਫੜੇ ਗਏ, ਟੱਪੇ ਬਾਰਡਰ, ਬਾਰਡਰ ਫੜੇ ਗਏ, ਸਾਨੂੰ ਨਹੀਂ ਪਤਾ, ਕਹਿੰਦੇ ਇੱਥੋਂ ਬੰਦੇ ਰਿਲੀਜ਼ ਹੁੰਦੇ ਆ। ਰਿਲੀਜ਼ ਨਹੀਂ ਸਾਨੂੰ ਕੀਤਾ ਗਿਆ, ਨਾ ਸਾਡੇ ਬਿਆਨ ਹੋਏ ਆ, ਨਾ ਸਾਡੀ ਸੁਣਵਾਈ ਹੋਈ, ਕੁਛ ਕੋਈ ਗੱਲ ਨਹੀਂ ਹੋਈ, ਸਿੱਧਾ ਸਾਨੂੰ ਡਿਪੋਰਟ ਮਾਰਿਆ ਜੀ।
ਨਹੀਂ ਨਹੀਂ, ਬਾਰਡਰ ਕ੍ਰਾਸ ਕਰ ਗਏ ਤੁਸੀਂ ਇੱਕ ਇੱਦਾਂ?
ਬਾਰਡਰ ਕ੍ਰਾਸ ਕੀਤਾ ਜੀ, ਨਾਲ ਹੀ ਪੁਲਿਸ ਚੱਕ ਕੇ ਲੈ ਗਈ। ਪੁਲਿਸ ਨੇ ਚੱਕਿਆ ਤੇ ਨਾਲ ਹੀ ਸਾਨੂੰ ਡ- ਰੱਖ ਕੇ ਰੂਮ 'ਚ ਨਾਲ ਹੀ ਡਿਪੋਰਟ ਮਾਰਿਆ ਜੀ।
ਕੈਮਰੇ ਲੱਗੇ ਨਾ।
ਹਾਂਜੀ, ਹੁਣ ਮੈਨੂੰ ਦੱਸੋ, ਮੈਂ ਪੈਸੇ ਦਿੱਤੇ ਉਹ ਬੰਦੇ ਨੂੰ, ਮੈਨੂੰ ਜਿਹੜੀ ਕੁੱਟ ਪਈ ਨੌ ਦਿਨ ਲਗਾਤਾਰ ਪਾਣੀ ਪੀਤਾ ਜਿਹੜਾ, ਉਹ ਕਿਹੜੇ ਚੱਕਰਾਂ 'ਚ ਪੀਤਾ? ਕਿਹਦੀ ਗਲਤੀ? ਮੇਰੀ ਤੇ ਗਲਤੀ ਨਹੀਂ, ਮੈਂ ਤੇ ਫਸਿਆ। ਘਰਦਿਆਂ ਨੂੰ ਕਹਿੰਦਾ ਮੈਂ ਮਰ ਜਾਣਾ, ਮੈਨੂੰ ਕਢਵਾਓ ਇੱਥੋਂ, ਮੈਨੂੰ ਨਹੀਂ ਪਤਾ। ਪੰਦਰਾਂ ਮੁੰਡੇ ਸਾਰੇ ਜਿੰਨੇ ਇੰਡੀਆ ਤੋਂ ਜਾਂਦੇ ਆ, ਪੰਦਰਾਂ ਦਿਨਾਂ ਦੀ ਗੇਮ ਦੇ ਵਿੱਚ ਬਾਰਡਰ ਕ੍ਰਾਸ ਕਰ ਜਾਂਦੇ, ਤੇ ਮੈਂ ਮਕਸ ਸਪੇਨ ਤੋਂ ਲੈ ਕੇ ਮੈਕਸੀਕੋ ਤੱਕ ਜਾਂਦਿਆਂ ਜਾਂਦਿਆਂ ਹੀ ਮੈਂ ਬਾਰਡਰ ਕ੍ਰਾਸ ਕਰਦਿਆਂ ਕਰਦਿਆਂ ਢਾਈ ਮਹੀਨੇ ਲਾ ਗਿਆ। ਦੱਸੋ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।